ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਤੁਹਾਡਾ ਬ੍ਰਾਂਡ ਨਿਊ ਵਲੋਗ ਵਿੱਚ। ਤੇ ਅੱਜ ਮੈਂ ਵਲੋਗ ਕਰ ਰਿਹਾ ਸਵੇਰੇ ਸਵੇਰੇ ਸਟਾਰਟ। ਕੱਲ੍ਹ ਨੂੰ ਹੋ ਗਿਆ ਸੀ ਬਹੁਤ ਲੇਟ, ਕਿਉਂਕਿ ਸ਼ਾਮ ਨੂੰ ਮੈਂ ਸੈਰ ਤੇ ਜਾਂਦੇ ਵਲੋਗ ਸਟਾਰਟ ਕੀਤਾ ਸੀ ਤੇ ਕੋਈ ਖਾਸ ਵੀ ਨਹੀਂ ਸੀ ਬਣਿਆ। ਤੇ ਹੁਣ ਚੱਲਦੇ ਆਪਾਂ ਡਾਕਟਰ ਦੁਕਾਨ ਤੇ, ਡਾਕਟਰ ਦੇ ਕਰਨਾ ਪ੍ਰੈਂਕ। ਤੇ ਚਲੋ ਹੁਣ ਚੱਲਦੇ ਹਾਂ। ਇੱਧਰ ਫਿਲਹਾਲ ਮੇਰਾ ਖੜਿਆ ਮੋਟਰਸਾਈਕਲ। ਫਿਲਹਾਲ ਹੋਰ ਡਾਕਟਰ ਦੁਕਾਨ ਦਿਖਾਣਾ, ਇੱਥੇ ਪ੍ਰੈਂਕ ਕਰਨੇ ਜਾ ਕੇ। ਤੇ ਮੈਂ ਨਾ ਡਾਕਟਰ ਦੇ ਪ੍ਰੈਂਕ ਕਰਨ ਲੱਗਾ, ਡਾਕਟਰ ਦੇ।
ਡਾਕਟਰ ਦੇ?
ਹਾਂ।
ਕੀ?
ਉਹ ਦੁਕਾਨ ਦਾ ਤਾਲਾ ਤੋੜਾ, ਮਤਲਬ ਤਾਲਾ ਟੁੱਟਾ ਨਹੀਂ ਹੋਏਗਾ, ਵੀਡੀਓ ਉਹਦੀ ਫੋਟੋ ਬਣਾਵਾਂਗਾ।
ਤਾਲਾ ਤੋੜ।
ਤਾਲੇ ਟੁੱਟੇ ਦੀ। ਹੁਣ ਡਰਾਵਾਂਗਾ ਨਾ, ਹੁਣ ਆਏਗਾ ਭੱਜਿਆ ਭੱਜਿਆ। ਵੈਸੇ ਆ ਨਹੀਂ ਰਿਹਾ।
ਚੱਲ ਆ ਜਾਏਗਾ।
ਫੋਨ ਵੀ ਨਹੀਂ ਚੱਕਣ ਦੇ।
ਕੰਮ ਕੰਮ ਹੋਣਾ।
ਮੈਂ ਹੁਣ ਫੋਟੋ ਬਣਾ ਕੇ ਦਿਖਾਣਾ ਤੈਨੂੰ। ਲੋ ਵੀ ਮਿੱਤਰੋ, ਹੁਣ ਬਣ ਚੁੱਕੀ ਹੈ ਫੋਟੋ। ਵਧੀਆ ਨਾ ਅੰਕਲ?
ਹਾਂ, ਵਧੀਆ।
ਫੋਟੋ ਪੂਰੀ ਵਧੀਆ ਨਾ?
ਹਾਂ ਹਾਂ।
ਲੱਗਦੀ ਹੈ ਨਾ ਵੀ ਟੁੱਟਾ ਤਾਲਾ?
ਬਿਲਕੁਲ।
ਤੇ ਹੁਣ ਆਪਾਂ ਵੇਖਦੇ ਹਾਂ ਡਾਕਟਰ ਆਇਆ ਤੇ ਨਹੀਂ ਆਇਆ। ਨਹੀਂ ਹੈਗਾ ਫਿਲਹਾਲ, ਦੇਖ ਸਕਦੇ ਹੋ ਉਹ ਸ਼ਟਰ ਬੰਦ ਹੈ। ਤੇ ਚੱਲ ਮੈਂ ਉਹਨੂੰ ਫੋਟੋਆਂ ਭੇਜਣਾ, ਠੀਕ ਹੈ? ਡਾਕਟਰ ਨੂੰ ਲਿਖ ਕੇ ਭੇਜਤਾ ਮੈਂ।
ਹੂੰ।
ਡਾਕਟਰ ਨੂੰ ਲਿਖ ਕੇ ਭੇਜਤਾ ਮੈਂ ਵੀ ਤਾਲਾ ਟੁੱਟ ਗਿਆ।
ਕਿਹੜਾ?
ਮੈਨੇ ਆ ਮੈਸੇਜ ਕਦੋਂ ਕੋ ਆਉਂਦਾ ਹੈ? ਅੰਕਲ, ਲੱਗਦਾ ਹੋਇਆ ਨਾ ਵੀ ਅਸਲੀ ਹੈ।
ਹਾਂ ਹਾਂ।
ਹੁਣ ਉਹਨੇ ਕੀ ਕਿਹਾ ਵੀ ਮੇਰਾ ਤਾਲਾ ਤਾਂ ਉਹ ਕੋਈ ਨੁਕਸਾਨ ਤੇ ਨਹੀਂ ਹੋਇਆ। ਬਾਬੇ ਕਿਤੇ ਪ੍ਰੈਂਕ ਜ਼ਿਆਦਾ ਨਾ ਭਾਰੀ ਹੋ ਜੇ।
ਆਹੋ, ਕਹਿ ਦੇ ਉਹਨੂੰ।
ਮੈਂ ਫਿਲਹਾਲ ਨਾ ਉਹਨੂੰ ਫੋ- ਉਹਦਾ ਫੋਨ ਆਇਆ ਸੀ ਉਹਨੇ ਤੇ ਕਹਿੰਦੇ ਸੀ ਵੀ ਕੋਈ ਨੁਕਸਾਨ ਤੇ ਨਹੀਂ ਆਇਆ, ਤੇ ਉਹਨੂੰ ਪਤਾ ਨਹੀਂ ਲੱਗਾ ਵੀ ਉਹਦਾ ਤਾਲਾ ਹੈ ਕਿ ਨਹੀਂ। ਮੈਂ ਹੁਣ ਉਹਦੇ ਫੋਨ ਉਹਦੇ ਫੋਨ 'ਚ ਮਤਲਬ ਫੋਟੋ ਵੀ ਕੱਢ ਦਿੱਤੀ ਹੈ ਜਿਹੜੀ ਭੇਜੀ ਹੋਈ ਸੀ। ਵੇਖਦੇ ਹੁਣ ਕਦੋਂ ਕੋ ਆਉਂਦਾ। ਬਾਕੀ ਕੰਮ ਕੁਮ ਨਾ ਲੱਗਾ, ਇੱਕ ਵਾਰੀ ਹੋਰ ਫੋਨ ਕਰਕੇ ਪੁੱਛਣਾ ਮੈਂ। ਇਹ ਅੰਕਲ ਨੇ ਮੇਰੇ ਸਾਰੇ ਵਲੋਗ ਤੇ ਭਾਨੀ ਮਾਰਤੇ ਬਈ।
ਪੰਜ ਹੀ ਮਾਰਤੀ ਹੈ, ਪੰਜ ਹੀ ਨਹੀਂ ਹੁੰਦਾ, ਪੰਜ ਹੀ ਹੁੰਦਾ ਹੈ।
ਭਾਨੀ ਹੁੰਦੀ ਹੈ।
ਪੰਜ ਹੀ ਹੁੰਦਾ, ਪੰਜ ਹੀ ਮਾਰਤੀ ਜਿਹੜੀ ਪਾਜੀ ਆਣੀ।
ਤੇ ਇਹਨੇ ਨਾ ਉਹਨੂੰ ਦੱਸਤਾ ਸਾਰਾ ਕੁਝ ਵੀ ਤਾਲਾ ਨਹੀਂ ਟੁੱਟਿਆ ਤੇ ਪ੍ਰੈਂਕ ਕਰਦੇ ਪਏ।
ਤਾਲਾ ਨਹੀਂ ਟੁੱਟਿਆ।
ਉਹ ਉਹ ਨਾ ਸਕੂਟਰੀ ਤਾਰ ਪਵਾਉਂਦੇ ਤੇ ਮੈਂ ਹੁਣ ਅੱਡੇ ਤੇ ਹੀ ਚੱਲਣਾ ਸਿੱਧਾ। ਹੁਣ ਮੇਰੇ ਸਾਹਮਣੇ ਡਾਕਟਰ ਜਮਾ, ਮੇਰੇ ਸਾਹਮਣੇ ਡਾਕਟਰ ਜੀ। ਤੇ ਹੁਣ ਵੇਖਦੇ ਆ ਕੀ ਕਹਿੰਦਾ। ਉਹ ਦੇਖੋ, ਉਹ ਜਾਂਦਾ, ਦੇਖਦੇ ਆ ਕੀ ਕਹਿੰਦਾ ਦੁਕਾਨ ਤੇ ਜਾ ਕੇ। ਦੇਖ ਲੈਂਦੇ ਹਾਂ। ਡਾਕਟਰ ਰੁਕੀ, ਰੁਕ ਰੁਕ ਤੇ ਜਾ।
ਮੈਨੂੰ ਪਤਾ ਸੀ ਮੈਂ ਸਵੇਰੇ ਰੌਲਾ ਹੀ ਪੈ ਜਾਣਾ ਸੀ ਟਾਈਮ ਨਾਲ ਹੀ। ਉਹ ਕਿਸੇ ਨਾ ਕਿਸੇ ਦਾ ਫੋਨ ਆਇਆ ਹੋਣਾ।
ਮੈਂ ਡਰ ਗਿਆ ਇੱਕ ਵਾਰ ਤੇ।
ਨਾ, ਮੈਂ ਡਰ ਡਰ ਮੈਂ ਨੁਕਸਾਨ ਤਾਂ ਨਹੀਂ ਹੋਇਆ ਕੋਈ ਗੱਲ ਨਹੀਂ।
ਸ਼ੰਕਰ ਨੇ ਦੱਸਤਾ, ਨਹੀਂ ਤੇ ਤੈਨੂੰ ਲਾ- ਆ ਕੇ ਪਤਾ ਲੱਗਣਾ ਸੀ।
ਨਾ, ਫਿਰ ਮੈਂ ਕਿਹੜਾ ਕਾਹਲੀ ਕੀਤੀ, ਮੈਂ ਤਾਂ ਸਕੂਟਰੀ ਢਵਾਈ ਹੋਈ ਸੀ।
ਚੱਲ ਲੈ ਵੀ ਡਾਕਟਰ ਦੁਕਾਨ ਤੇ ਪਹੁੰਚ ਗਏ। ਆ ਰਿਹਾ ਡਾਕਟਰ ਦਾ ਤਾਲਾ ਜਮਾ ਸਹੀ ਤੇ ਡਾਕਟਰ ਹੋ ਰਿਹਾ ਹੁਣ ਆਉਂਦੇ ਆ।
ਓਏ, ਮੈਂ ਵੀ ਇੱਕ ਵਾਰੀ ਸੱਚੇ ਚੰਗ ਚੰਬਾ ਮੰਨ ਗਿਆ ਸੀ।
ਹਾਂ ਹਾਂ
ਚੱਪਾ ਮੰਨ ਗਿਆ ਸੀ ਨਾ।
ਹੋਰ ਮੈਂ ਸੋਚਿਆ, ਮੈਂ ਮੈਂ ਇਹਨੂੰ ਪੁੱਛਿਆ, ਮੈਂ ਨੁਕਸਾਨ ਤਾਂ ਨਹੀਂ ਹੋਇਆ? ਕਹਿੰਦਾ ਨਾ। ਫਿਰ ਮੈਂ ਸਮਝ ਗਿਆ, ਮੈਂ ਕਿਹਾ ਮਾਰੀ ਹੋਣੀ ਇਹਨੂੰ ਕੋਈ ਖਿਡੌਤਾ ਨਹੀਂ।
ਨਾ ਨਾ ਬਈ, ਇੱਕ ਵਾਰ ਤੇ ਡਰ ਗਿਆ ਸੀ ਨਾ ਅੰਕਲ।
ਇੱਕ ਵਾਰੀ ਡਰਾਤਾ ਸੀ।
ਹਾਂ, ਇੱਕ ਵਾਰ ਤੇ ਡਰਾਤਾ।
ਮੈਂ ਵੀ ਇੰਨਾ ਮਜ਼ਾਕ ਨਹੀਂ ਅੱਛਾ ਹੁੰਦਾ ਕਦੇ ਬੰਦੇ ਦਾ
ਇੱਕ ਵਾਰੀ ਤਾਂ ਫੂਕ ਸਰਕੀ ਗਈ ਸੀ।
ਓਏ ਪਤਾ ਕਹਿੰਦਾ ਹੁਣ ਅੱਗੇ ਤੋਂ ਹੈ।
ਨਾ।
ਕਦੇ ਅਸਲੀ ਕਾਂਡ ਹੋਏ ਉਦੋਂ ਮੈਂ ਡਰਾਂ ਵੀ ਨਾ।
ਸੱਚੀ ਦੱਸ, ਤੈਨੂੰ ਲੱਗਾ ਤੇ ਅਸਲੀ ਸੀ ਨਾ?
ਨਹੀਂ, ਕਿਉਂਕਿ ਪਤਾ ਕੀ ਗੱਲ ਏ, ਮਹਾ ਕਈਆਂ ਦੇ ਫੋਨ ਆ ਜਾਣੇ ਸੀ ਹੁਣ ਤੱਕ।
ਕਿਉਂ ਰਹਿਣ ਨਹੀਂ ਯਾਰ, ਵੇ
ਮੈਂ ਮੈਂ ਇੱਕ ਇਹ ਵੀ ਤੇ
ਭਾਈ ਬਹੁਤ ਬਈ ਇਹ ਸ਼- ਅ- ਅੰਕਲ ਨੇ ਤੈਨੂੰ ਦੱਸਤਾ ਨਹੀਂ, ਤੈਨੂੰ ਇੱਥੇ ਆ ਕੇ ਪਤਾ ਲੱਗਣਾ, ਫਿਰ ਜ਼ਿਆਦਾ ਹੋ ਜਾਣਾ ਸੀ ਪ੍ਰੈਂਕ। ਇਹ ਅੰਕਲ ਪਤਾ ਕਹਿੰਦਾ ਕਹਿੰਦਾ ਉਹਦਾ ਬੀਪੀ ਘਟ ਜਾਣਾ, ਉਹਦਾ ਬੀਪੀ ਵੱਧ ਜਾਣਾ ਸੀ। ਮੈਂ ਕਿਹਾ ਭੈ ਹਾਂ ਬਈ ਬਹੁਤ ਤਗੜਾ ਪ੍ਰੈਂਕ ਸੀ।
ਮੈਂ ਕਿਹੜਾ ਬੀਪੀ ਦਾ ਮਰੀਜ਼।
ਮੈਂ ਤੁਹਾਨੂੰ ਸਾਰੀ ਫੋਟੋਆਂ ਲਾ ਦਾਂਗਾ ਜਿੰਨੀਆਂ ਵੀ ਨੇ ਫੋਟੋਆਂ ਫੋਟੋਆਂ ਨੇ ਮੇਰੇ ਕੋਲ। ਬਸ ਮੇਰੇ ਕੋਲ ਇੱਕ ਹੀ ਫੋਨ ਸੀ ਨਾ, ਤੇ ਇੱਕ ਫੋਨ 'ਚ ਸ਼ੂਟ ਕਰਨ ਹਾਂ ਤੇ ਇੱਕ ਹੀ ਫੋਨ 'ਚ ਬਣਾਉਂਦੇ ਹਾਂ। ਤੈਨੂੰ ਫੋਨ ਕਰਦੇ ਮੈਂ ਮੈਂ ਤੁਹਾਨੂੰ ਸਾਰੇ ਸਕਰੀਨਸ਼ਾਟ ਲਾ ਦਾਂਗਾ ਤੇ ਮਿਲਦੇ ਨਵੇਂ ਵਲੋਗ ਦੇ ਵਿੱਚ।